ਬੰਦੀ ਸਿੰਘ ਰਿਹਾ ਨਹੀਂ ਹੋ ਰਹੇ, ਡੇਰੇ ਵਾਲੇ ਨੂੰ ਜਿਹੜਾ ਸਰਸਿਆ ਦਾ ਮੁਖੀ ਹੈਗਾ, ਉਹਨੂੰ ਬਾਰ-ਬਾਰ ਪੈਰੋਲ ਦਿੱਤੀ ਜਾ ਰਹੀ ਹੈ।
ਮੈਂ ਸਮਝਦਾ ਕਿ ਭਾਰਤ ਸਰਕਾਰ ਦੀ ਤੇ BJP ਦੀ ਬੁੱਧੀ ਭ੍ਰਿਸ਼ਟ ਹੋ ਗਈ, ਮੋਦੀ ਦੀ, ਅਮਿਤ ਸ਼ਾਹ ਦੀ ਬੁੱਧੀ ਭ੍ਰਿਸ਼ਟ ਹੋ ਗਈ ਹੈ, ਕਿਉਂਕਿ ਉਹਨਾਂ ਦਾ ਸਮਾਂ ਆ ਗਿਆ। ਕੋਈ ਪਰਮਾਤਮਾ ਜਦੋਂ ਕਿਸੇ ਨੂੰ ਖੱਜਲ ਖੁਆਰ ਕਰਦਾ, ਉਹਦੀ ਪਹਿਲਾਂ ਮੱਤ ਮਾਰਦਾ ਤੇ ਇਹਨਾਂ ਦੀ ਮੱਤ ਮਾਰੀ ਗਈ। ਜਗਤਾਰ ਸਿੰਘ ਹਵਾਰਾ ਦੀ ਮਾਤਾ ਬੇਸੁਰਤ ਪਈ ਹੈ, ਉਹਨੂੰ ਮਿਲਣ ਲਈ, ਪਰੋਲ ਦੇਣ ਲਈ ਵੀ ਤਿਆਰ ਨਹੀਂ।
ਬਿਲਕੁਲ, ਇੱਕ ਫਤਿਹ ਜੰਗ ਬਾਜਵਾ ਜਿਹੜੇ BJP ਦੇ ਲੀਡਰ ਹੈ, ਉਹਨਾਂ ਦਾ ਵੀ ਬਿਆਨ ਸਾਹਮਣੇ ਆਇਆ। ਉਹ ਕਹਿੰਦੇ ਕਿ ਮਤਲਬ ਉਹਨਾਂ ਨੇ ਸਮਰਥਨ ਕੀਤਾ ਕਿ ਬੰਦੀ ਸਿੰਘ ਰਿਹਾ ਹੋਣੇ ਚਾਹੀਦੇ ਆ।
ਇਹਨਾਂ ਦੇ ਬਿਆਨਾਂ ਦੇ ਉੱਤੇ ਕੋਈ ਭਰੋਸਾ ਨਹੀਂ ਤੇ ਨਾ ਕੋਈ ਸੀਰੀਅਸ ਲੈਣਾ ਚਾਹੀਦਾ। ਇਹ ਮਾੜੇ ਮੋਟਾ ਹਵਾ ਲਈ ਜਾਂ ਚਾਰ ਵੋਟਾਂ ਲਈ ਕਹਿ ਦਿੰਦੇ ਆ, ਪਰ ਕਾਂਗਰਸ ਜਿਹੜੀ ਨੇ ਬੜੇ ਵੱਡੀ ਪੱਧਰ ਤੇ ਕਤਲੇਆਮ ਕੀਤਾ, ਜੋ ਸਰਕਾਰ ਰਹੀ ਇਹਨਾਂ ਦੀ, ਉਦੋਂ ਕਿਉਂ ਨਾ ਛੱਡੇ ਬਾਜਵਾ ਸਾਹਿਬ ਦੱਸਣ। ਕਾਂਗਰਸ ਦੀ ਸਰਕਾਰ ਰਹੀ ਹੈ, ਉਦੋਂ ਪਹਿਲਾਂ ਅਕਾਲੀ ਦਲ ਦੀ ਸਰਕਾਰ ਰਹੀ ਹੈ, ਕੈਦ ਤਾਂ ਉਦੋਂ ਪਹਿਲਾਂ ਵੀ ਪੂਰੀ ਹੋ ਗਈ ਸੀ। ਇਹ ਸਾਰਾ ਪਖੰਡ ਕਰਦੇ ਆ।
ਉਹਨਾਂ BJP ਗੜਗੱਜ ਸਾਹਿਬ ਨੇ ਮੁੱਖ ਮੰਤਰੀ ਸਾਹਿਬ ਨੂੰ ਜਿਹੜਾ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ ਵਾਸਤੇ ਕਿਹਾ ਗਿਆ, ਉਹਨੂੰ ਕਿਵੇਂ ਦੇਖਦੇ ਹੋ? 15 ਤਰੀਕ ਨੂੰ ਉਹਨਾਂ ਨੂੰ ਬੁਲਾਇਆ ਗਿਆ।
ਕਿ ਗੜਗੱਜ ਸਾਹਿਬ ਬਹੁਤ ਗਲਤ ਰਸਤੇ ਤੇ ਪਏ। ਮੈਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਰਦਾਰ ਧਾਮੀ ਸਾਹਿਬ ਨੂੰ ਵੀ ਇਹ ਕਹਿਣਾ ਚਾਹੁੰਦਾ ਕਿ ਉਹ ਰੋਕ ਲਾਵੇ। ਇਸ ਤਰ੍ਹਾਂ ਦਾ ਮਜ਼ਾਕ ਉੱਡ ਰਿਹਾ, ਜਿਵੇਂ ਉਹਨੇ ਪਿੱਛੇ ਜਿਹੇ ਕਿਹਾ ਵੀ ਕੇਸਰੀ ਝੰਡੇ ਚੜਾਓ, ਜੇ ਸਾਰੇ ਪੰਜਾਬ 'ਚ ਇੱਕ ਇੱਕ ਘਰ 'ਤੇ ਵੀ ਮੈਨੂੰ ਝੰਡਾ ਨਹੀਂ ਦਿਸਿਆ, ਤੇ ਫਿਰ ਇਹਦਾ ਜ਼ਿੰਮੇਵਾਰ ਕੌਣ ਹੈ? ਸਾਡੇ ਜਿਹੜੇ ਜਥੇਦਾਰਾਂ ਦੇ ਹੁਕਮਾਂ ਦੀ ਜੇ ਲੋਕ ਪਰਵਾਹ ਕਰਨਾ ਤਾਂ ਦੂਰ ਰਹਿ ਗਿਆ, ਉਹਨੂੰ ਕੋਈ ਸੀਰੀਅਸ ਹੀ ਨਹੀਂ ਲੈਂਦਾ। ਇੱਕ ਸਾਹਮਣੇ ਕੋਈ ਲੁੱਟ ਹੋ ਰਹੀ ਹੈ, ਉਹਨੂੰ ਕੋਈ ਲੁੱਟ ਕਹਿੰਦਾ। ਇਸ ਕਰਕੇ ਮੈਂ ਕਹਿਣਾ ਵੀ ਜਥੇਦਾਰ ਗੜਗੱਜ ਬਿਲਕੁਲ ਜਿਹੜਾ ਆਪਣੇ ਆਪ ਨੂੰ ਵੀ ਤੇ ਅਕਾਲ ਤਖਤ ਦੀ ਸੰਸਥਾ ਨੂੰ ਵੀ ਇੱਕ ਮਜ਼ਾਕ ਦਾ ਵਿਸ਼ਾ ਬਣਾ ਰਿਹਾ। ਉੱਥੇ ਗੁਰੂ ਸਾਹਿਬ ਦਾ ਪਹਿਰਾ ਹੈ, ਉਹਦੇ ਉੱਤੇ ਜੇ ਕੋਈ ਗਲਤ ਬੰਦਾ ਆ ਕੇ ਬੈਠ ਵੀ ਗਿਆ, ਉਹ ਸਵੈ ਸ਼ਕਤੀ ਨਾਲ ਹੀ ਉਹਨੇ ਉੱਥੋਂ ਉੱਡ ਜਾਣਾ।
ਮਤਲਬ ਇਹ ਗਲਤ ਫੈਸਲਾ ਕੀਤਾ ਹੈ, ਸੀਐਮ ਸਾਹਿਬ ਨੂੰ ਬੁਲਾ ਕੇ ਗਲਤ ਫੈਸਲਾ ਕੀਤਾ।
ਤੇ ਉਹ ਰੋਜ਼ਾਨਾ ਹੀ ਜਿਹੜੇ ਗੜਗੱਜ ਸਾਹਿਬ ਬਿਆਨਬਾਜ਼ੀ, ਬਹੁਤ ਕਾਹਲ 'ਚ ਬਿਆਨਬਾਜ਼ੀ, ਇਹਨਾਂ ਦਾ ਅਕਾਲੀ ਦਲ ਦੇ ਜਿਹੜਾ ਝੂਠ ਦਾ ਇੱਕ ਪ੍ਰਚਾਰ ਵਿੰਗ ਬਣਾਇਆ।
ਤੁਸੀਂ ਦੇਖ ਰਹੇ ਹੋ Rozana Spokesman. ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਕੌਮੀ ਇਨਸਾਫ ਮੋਰਚਾ ਲਗਾਤਾਰ ਲੰਬੀ ਲੜਾਈ ਲੜ ਰਿਹਾ ਤੇ ਮੋਹਾਲੀ ਵਿੱਚ 3 ਸਾਲਾਂ ਤੋਂ ਲਗਾਤਾਰ ਧਰਨੇ ਤੇ ਬੈਠੇ ਹੋਏ ਆ, ਪਰ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਹਜੇ ਤੱਕ ਵੀ ਕੋਈ ਕੇਂਦਰ ਸਰਕਾਰ ਵੱਲੋਂ ਐਲਾਨ ਨਹੀਂ ਕੀਤਾ ਗਿਆ। ਬੜੀ ਵੱਡੀ ਮੰਗ ਹੈ। ਪਰ ਦੂਜੇ ਪਾਸੇ ਗੱਲ ਕਰ ਲਈਏ ਤਾਂ ਡੇਰਾ ਸਰਸੇ ਦਾ ਮੁਖੀ ਗੁਰਮੀਤ ਰਾਮ ਰਹੀਮ, ਜਿਹਨੂੰ 15 ਵਾਰ ਪੈਰੋਲ ਦਿੱਤੀ ਜਾ ਚੁੱਕੀ ਹੈ, ਉਹ ਵੀ 40 ਦਿਨ ਦੀ ਪੈਰੋਲ ਤੇ ਇੱਕ ਵਾਰ ਫਿਰ ਗੁਰਮੀਤ ਰਾਮ ਰਹੀਮ ਬਾਹਰ ਆਇਆ। ਤਾਂ ਇਸ ਸਾਰੇ ਮਸਲੇ ਨੂੰ ਲੈ ਕੇ ਗੱਲਬਾਤ ਕਰਦੇ ਹਾਂ। ਸਾਡੇ ਨਾਲ ਇਸ ਵਕਤ gurdeep singh brar ਨੇ, ਜਿਹੜੇ ਕੌਮੀ ਇਨਸਾਫ ਮੋਰਚੇ ਦੇ ਮੁੱਖ ਬੁਲਾਰੇ, ਯੂਨਾਈਟਿਡ ਅਕਾਲੀ ਦਲ ਦੇ ਪ੍ਰਧਾਨ ਵੀ ਨੇ। ਬਰਾੜ ਸਾਹਿਬ ਨਾਲ ਗੱਲ ਕਰਦੇ ਹਾਂ, ਕਿਉਂਕਿ ਬਰਾੜ ਸਾਹਿਬ, ਵੱਡਾ ਮਸਲਾ, ਬੜੀ ਲੰਬੀ ਲੜਾਈ ਲੜ ਰਹੇ ਹੋ ਕੌਮੀ ਇਨਸਾਫ ਮੋਰਚੇ ਦੀ, ਬੰਦੀ ਸਿੰਘ ਰਿਹਾ ਨਹੀਂ ਹੋ ਰਹੇ, ਡੇਰੇ ਵਾਲੇ ਨੂੰ ਜਿਹੜਾ ਸਰਸਿਆ ਦਾ ਮੁਖੀ ਹੈਗਾ, ਉਹਨੂੰ ਬਾਰ-ਬਾਰ ਪੈਰੋਲ ਦਿੱਤੀ ਜਾ ਰਹੀ ਹੈ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਪੋਕਸਮੈਨ ਟੀਵੀ ਦਾ ਧੰਨਵਾਦ, ਕਿਉਂਕਿ ਇਹਨਾਂ ਨੇ ਪਹਿਲੇ ਦਿਨ ਤੋਂ ਹੀ, ਜਦੋਂ ਤੋਂ ਰਾਮ ਰਹੀਮ ਨੇ ਬਲਾਤਕਾਰ ਤੇ ਕਤਲਾਂ ਦੇ ਕੇਸ ਬਹੁਤ ਆਵਾਜ਼ ਉਠਾਈ।
ਜਿੱਥੋਂ ਤੱਕ ਸਵਾਲ ਹੈ ਉਹਦੀ ਪਰੋਲ ਦਾ, 15ਵੀਂ ਵਾਰੀ ਪਰੋਲ ਆਉਣੀ 40-40 ਦਿਨ ਦੀ, ਉਹ ਤੋਂ ਬਾਹਰ ਹੀ ਘੱਟ, ਅੰਦਰ ਘੱਟ ਰਹਿੰਦਾ, ਬਾਹਰ ਜ਼ਿਆਦਾ ਰਹਿੰਦਾ। ਦੂਜੇ ਪਾਸੇ ਜਿਹੜਾ ਕਾਨੂੰਨ ਸੰਵਿਧਾਨ, ਜੇ ਉਮਰ ਕੈਦ ਆ ਉਹ 14 ਸਾਲਾਂ ਤੋਂ, 12 ਸਾਲਾਂ ਤੋਂ, ਕੋਈ 10 ਸਾਲਾਂ ਤੋਂ ਰਿਹਾਅ ਹੋ ਜਾਂਦੇ। ਜਿਹੜੇ ਇਹ ਸਿੱਖ ਬੰਦੀ ਹੈ, ਇਹਨਾਂ ਨੂੰ 30 ਸਾਲ ਹੋ ਗਏ। ਇਹ ਕਾਨੂੰਨ ਦੀ, ਇਨਸਾਫ ਦੀ ਬਹੁਤ ਵੱਡੀ ਉਲੰਘਣਾ ਵੀ ਹੈ, ਨਿਰਾਦਰੀ ਵੀ ਹੈ। ਤੇ ਮੈਂ ਸਮਝਦਾ ਕਿ ਇਹ ਜਿੱਥੇ ਕਾਨੂੰਨ ਦਾ ਮਸਲਾ ਹੈ, ਇਹ ਪੰਥ ਤੇ ਪੰਜਾਬ ਲਈ ਤੇ ਸਮੁੱਚੇ ਦੇਸ਼ ਦੇ ਜਿਨ੍ਹਾਂ ਲੋਕਾਂ ਦਾ ਇਨਸਾਫ 'ਚ ਵਿਸ਼ਵਾਸ ਹੈ, ਉਹਨਾਂ ਨਾਲ ਇੱਕ ਮਜ਼ਾਕ ਵੀ ਹੈ। ਜੋ ਇਹ ਗੱਲ ਡੇਰੇ ਵਾਲੇ ਦੀ ਆਉਣਾ ਬਾਹਰ, ਇਹਨੂੰ ਅਸੀਂ ਬਹੁਤ ਗੰਭੀਰਤਾ ਨਾਲ ਲੈ ਰਹੇ। ਇਹ ਗੱਲ ਬਿਆਨਾਂ ਤੋਂ ਉੱਪਰ ਲੰਘ ਗਈ ਹੈ। ਇਹਦਾ ਹੱਲ ਕੀ ਹੈ, ਇਹਦਾ ਜਵਾਬ ਕੀ ਹੈ, ਸੰਘਰਸ਼ ਕੀ ਹੈ? ਸਾਨੂੰ 3 ਸਾਲ ਹੋ ਗਏ। ਕੱਲ੍ਹ ਨੂੰ 7 ਤਰੀਕ ਨੂੰ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਉਪਰੰਤ ਉੱਥੇ ਵਿਚਾਰਾਂ ਹੋਣਗੀਆਂ ਵੀ ਆਪਾਂ ਹੁਣ ਕਰਨਾ ਕੀ ਹੈ। ਇਹਦੇ ਬਾਰੇ 'ਚ ਅਸੀਂ ਵੱਖ-ਵੱਖ ਪੰਥਕ ਜਥੇਬੰਦੀਆਂ ਨਾਲ ਲਗਾਤਾਰ, ਸਰਦਾਰ ਸਿਮਰਨਜੀਤ ਸਿੰਘ ਮਾਨ ਨਾਲ, ਭਾਈ ਜਸਵੀਰ ਸਿੰਘ ਨਾਲ, ਕੱਲ੍ਹ ਹੀ ਵਾਰਸ ਪੰਜਾਬ ਦੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਨਾਲ ਉਹਨਾਂ ਦੇ ਘਰੇ ਮੀਟਿੰਗਾਂ ਹੋ ਰਹੀਆਂ, ਕਿਸਾਨ ਜਥੇਬੰਦੀਆਂ ਨਾਲ ਲੁਧਿਆਣੇ ਹੋਈਆਂ, ਦਲਿਤ ਜਥੇਬੰਦੀਆਂ ਦੇ ਬਹੁਜਨ ਸਮਾਜ ਪਾਰਟੀ ਦੇ ਪ੍ਰਧਾਨ ਨੂੰ ਮਿਲ ਕੇ ਆਏ, ਸਿੱਖ ਪ੍ਰਚਾਰਕਾਂ ਨੂੰ ਮਿਲੇ, ਹਿੰਦੂ ਜਥੇਬੰਦੀਆਂ, ਜੋ ਸ਼ੰਭੂ ਬਾਰਡਰ 'ਤੇ ਸਾਨੂੰ ਰੋਕਿਆ ਗਿਆ ਹੈ, ਹਿੰਦੂ ਸੰਤ, ਹਿੰਦੂ ਸਮਾਜ ਦੇ ਬਹੁਤ ਵੱਡੇ ਲੀਡਰ ਉੱਥੇ ਪਹੁੰਚੇ। ਇਹਦਾ ਇੱਕੋ ਇੱਕ ਜਵਾਬ ਹੈ ਕਿ ਅਸੀਂ ਯਤਨਸ਼ੀਲ ਹਾਂ, ਗੁਰੂ ਅੱਗੇ ਅਰਦਾਸ ਹੈ ਕਿ ਪੰਜਾਬ ਦੇ ਵਿੱਚ ਘਰ ਘਰ ਨੂੰ ਅੰਦੋਲਨ ਦਾ ਹਿੱਸਾ ਬਣਾਇਆ ਜਾਵੇ ਅਤੇ ਬਹੁਤ ਤਕੜੇ ਤਰ੍ਹਾਂ ਇਹ ਜੋ ਸੈਂਟਰ ਅਤੇ ਪੰਜਾਬ ਸਮੇਤ ਭਗਵੰਤ ਸਿੰਘ ਮਾਨ ਇਹ ਵੀ ਰੋਜ਼ ਕਹਿੰਦਾ ਵੀ ਜੇ ਬਾਹਰ ਰਿਹਾਅ ਹੋਣਗੇ ਜਾਂ ਪਰੋਲ 'ਤੇ ਆਉਣਗੇ ਤਾਂ ਅਮਨ ਕਾਨੂੰਨ ਨੂੰ ਖਤਰਾ। ਇਹ ਦੋਵੇਂ ਹੀ, ਮੋਦੀ ਵੀ ਅਤੇ ਭਗਵੰਤ ਸਿੰਘ ਮਾਨ ਵੀ, ਰਿਹਾਈਆਂ ਨਾ ਕਰਨ ਲਈ ਪੂਰਨ ਤੌਰ 'ਤੇ ਜ਼ਿੰਮੇਵਾਰੀ ਨਹੀਂ, ਕਾਨੂੰਨ ਸੰਵਿਧਾਨ ਦੇ ਵਿਰੋਧੀ ਹੈ ਅਤੇ ਦੋਸ਼ੀ ਵੀ ਹੈ। ਇਹਨਾਂ ਵਿਰੁੱਧ ਇੱਕ ਬਹੁਤ ਤਕੜੀ ਜਦੋਜਹਿਦ ਕਰਨਾ, ਇਹ ਤੋਂ ਬਿਨਾਂ ਸਾਨੂੰ ਕੋਈ ਰਸਤਾ ਨਹੀਂ ਦਿਖਾਈ ਦਿੰਦਾ। ਅਸੀਂ ਮਹਿਸੂਸ ਕਰ ਰਹੇ ਹਾਂ, ਸਾਰਾ ਮੋਰਚਾ ਹੀ ਉੱਥੇ 80-80 ਸਾਲਾਂ ਤੋਂ ਬਜ਼ੁਰਗ ਬੈਠੇ ਆ, ਬੀਬੀਆਂ ਬੈਠੀਆਂ, ਨਿਹੰਗ ਸਿੰਘ ਜਥੇਬੰਦੀਆਂ ਬੈਠੀਆਂ, ਘੋੜੇ ਬੈਠੇ ਆ, ਜਾਨਵਰ ਉੱਥੇ ਬੈਠੇ ਠੰਡ 'ਚ ਤੰਗ ਹੋ ਰਹੇ ਆ। ਇਹਦਾ ਅਸੀਂ ਮਹਿਸੂਸ ਕਰ ਰਹੇ ਹਾਂ ਕਿ ਹੁਣ ਸਮਾਂ ਆ ਗਿਆ, 3 ਸਾਲ ਕਿਸੇ ਸ਼ਾਂਤਮਈ ਅੰਦੋਲਨ ਨੂੰ ਚਲਾਉਣਾ ਇਹ ਕੋਈ ਸਧਾਰਨ ਗੱਲ ਨਹੀਂ ਗੀ। ਇਸ ਤੋਂ ਵੀ ਅੱਗੇ ਸਰਕਾਰ ਨੇ ਗੱਲ ਮੰਨਣੀ ਤਾਂ ਦੂਰ ਰਹੇਗੀ। ਅਜੇ ਤੱਕ ਕੋਈ ਅਫਸਰ ਤਾਂ ਆਉਂਦੇ ਰਹਿੰਦੇ ਆ ਸਰਕਾਰ ਦੇ, ਕਿਸੇ ਪੋਲੀਟੀਕਲ ਬੰਦੇ ਨੇ ਕਦੇ ਨਾ ਮੁੱਖ ਮੰਤਰੀ ਨਾ ਪ੍ਰਧਾਨ ਮੰਤਰੀ ਗੌਰਮੈਂਟ ਆਫ ਇੰਡੀਆ ਦੇ, ਉਹਨਾਂ ਨੇ ਗੱਲ ਸੁਣਨ ਤੋਂ ਇਨਕਾਰੀ ਹੈ। ਸਾਨੂੰ ਬਹੁਤ ਵੱਡੀ ਉਮੀਦ ਹੈ, ਬਹੁਤ ਵੱਡਾ ਹੁੰਗਾਰਾ ਮਿਲ ਰਿਹਾ ਕਿ ਅਸੀਂ ਆਉਣ ਵਾਲੇ ਸਮੇਂ 'ਚ ਜੋ ਇਹਦਾ ਜਵਾਬ ਹੈ, ਜਵਾਬ ਇਕੱਲਾ ਮੀਡੀਆ ਨਹੀਂ, ਮੀਡੀਆ ਦਾ ਵੀ ਬਹੁਤ ਧੰਨਵਾਦ, ਮੀਡੀਆ ਰਾਹੀਂ ਗੱਲ ਲੋਕਾਂ 'ਚ ਜਾਣੀ ਹੈ, ਪਰ ਅਸਲ 'ਚ ਜਿੰਨਾ ਚਿਰ ਅਸੀਂ ਇਕੱਲਾ ਇਕੱਲਾ ਬੰਦਾ ਸੜਕ 'ਤੇ ਨਹੀਂ ਆਉਂਦਾ ਅਤੇ ਕਰੋ ਜਾਂ ਮਰੋ ਦੀ ਨੀਤੀ 'ਤੇ ਨਹੀਂ ਚੱਲਦਾ, ਜਿਹਦਾ ਅਸੀਂ ਫੈਸਲਾ ਕਰ ਲਿਆ, ਤੇ ਆਉਣ ਵਾਲੇ ਸਮੇਂ 'ਚ ਅਸੀਂ ਇਸ ਨੀਤੀ 'ਤੇ ਚੱਲ ਕੇ ਇਨਸਾਫ ਵੀ ਲਵਾਂਗੇ ਤੇ ਇਹਦੀਆਂ ਪੋਲਾਂ ਵੀ ਬੰਦ ਕਰਾਵਾਂਗੇ। ਇੱਕ ਬਲਾਤਕਾਰੀ, ਇਹ ਜਿਹਨੂੰ ਅਸੀਂ ਭਾਰਤ ਮਹਾਨ ਕਹਿੰਦੇ ਹਾਂ, ਇੱਥੇ ਬਲਾਤਕਾਰੀਆਂ ਨੂੰ ਜੇ ਪੂਜਿਆ ਜਾਵੇ, ਕਾਤਲਾਂ ਨੂੰ ਪੂਜਿਆ ਜਾਵੇ, ਫਿਰ ਇਸ ਦੇਸ਼ ਦਾ ਰੱਬ ਹੀ ਰਾਖਾ ਹੈ। ਮੈਂ ਸਮਝਦਾ ਕਿ ਭਾਰਤ ਸਰਕਾਰ ਦੀ ਤੇ BJP ਦੀ ਬੁੱਧੀ ਭ੍ਰਿਸ਼ਟ ਹੋ ਗਈ। ਜਿਹੜੀ ਸਰਕਾਰ ਜਿਹੜੀ ਕਹਿੰਦੇ ਵੀ ਅਸੀਂ ਦੁਨੀਆ ਦੀ ਬੜੀ ਵੱਡੀ ਤਾਕਤ ਆ, ਅਸੀਂ ਦੇਸ਼ ਦੀ ਬੜੀ ਵੱਡੀ ਤਾਕਤ ਆ, ਸਾਡੀ ਜਿਹੜੀ ਜਥੇਬੰਦੀ ਹੈ ਉਹ ਸੰਸਾਰ ਤੋਂ ਸਭ ਤੋਂ ਵੱਧ ਮਜ਼ਬੂਤ ਹੈ, ਗਿਣਤੀ ਸਾਡੀ ਬੜੀ ਹੈ ਮੈਂਬਰਸ਼ਿਪ ਦੀ। ਅਤੇ ਮੈਨੂੰ ਬੜੀ ਤਰਸ ਆਉਂਦਾ ਇਹਨਾਂ ਲੋਕਾਂ 'ਤੇ ਕਿ ਇਹ ਲੋਕ ਜੇ ਇੱਕ ਬਲਾਤਕਾਰੀ ਦੀ ਮਦਦ ਲੈ ਕੇ ਸੱਤਾ 'ਚ ਰਹਿਣਾ ਚਾਹੁੰਦੇ ਆ, ਫਿਰ ਮਹਾਨ ਕਿੱਥੇ ਹੈ, ਕਿੱਥੇ ਹੈ ਵੱਡੇ, ਕਿੱਥੇ ਹੈ ਇਹਨਾਂ ਦਾ ਜਿਹੜਾ ਅਖਲਾਕ, ਕਿੱਥੇ ਹੈ, ਕਿੱਥੇ ਉਹਨਾਂ ਦਾ ਭਰੋਸਾ, ਸਵੈ ਭਰੋਸਾ ਕਿੱਥੇ ਰਹਿ ਗਏ। ਮੈਂ ਸਮਝਦਾ ਕਿ ਇਹ ਹੁਕਮਰਾਨਾਂ ਦੀ ਵੀ ਇੱਕ ਤਰ੍ਹਾਂ ਦੀ ਬਦਕਿਸਮਤੀ ਹੈ ਅਤੇ ਦੇਸ਼ ਦੀ ਬਦਕਿਸਮਤੀ ਹੈ ਅਤੇ ਇਸ ਦੇ ਉੱਤੇ ਕਿਸੇ ਧਰਮ ਦਾ ਜਾਂ ਕੋਈ ਤਾਲੁਕ ਨਹੀਂ ਗਾ। ਚੁੱਪ ਰਹਿਣਾ ਲੋਕਾਂ ਦਾ ਬਹੁਤ ਦੁਖਦਾਈ ਹੈ। ਜਦੋਂ ਇਸ ਤਰ੍ਹਾਂ ਦੀਆਂ ਘਟਨਾਵਾਂ 'ਤੇ ਲੋਕ ਚੁੱਪ ਰਹਿਣ ਤਾਂ ਵੱਡੀਆਂ ਘਟਨਾਵਾਂ ਵਾਪਰਦੀਆਂ। ਇੱਕ ਗੱਲ ਮੈਂ ਅਮਿਤ ਜੀ ਹੋਰ ਕਹਿਣਾ ਚਾਹੁੰਦਾ, ਇਹ ਠੀਕ ਆ ਉਹਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ, ਇਹ 'ਚ ਕੋਈ ਦੋ ਰਾਵਾਂ ਨਹੀਂ, ਪਰ ਉਸ ਤੋਂ ਪਹਿਲਾਂ ਜੋ ਅੰਦਰ ਗਿਆ, ਉਹ ਅੰਦਰ ਕਿਸੇ ਸਿੱਖ ਨੇ ਸ਼ਿਕਾਇਤ ਨਹੀਂ ਕੀਤੀ, ਉਹਦੇ ਡੇਰੇ ਦੇ ਮੈਨੇਜਰ ਦਾ ਕਤਲ ਹੋਇਆ ਅਤੇ ਜਿਹੜੀ ਉਹਦੀ ਭੈਣ ਸੀ ਉਹਨੇ ਸ਼ਿਕਾਇਤ ਕੀਤੀ। ਜੇ ਪੱਤਰਕਾਰ ਸੀ ਜਿਹੜਾ, ਉਹ ਵੀ ਸਿੱਖ ਨਹੀਂ ਸੀ ਉੱਥੇ ਮਾਰਿਆ ਗਿਆ, ਜਿਹੜਾ ਡੱਬਵਾਲੀ ਵਾਲਾ ਪੱਤਰਕਾਰ। ਜਿਹੜੇ ਨੇ ਕਤਲ ਕੀਤੇ ਜਾਂ ਜਿਹੜੇ ਬਲਾਤਕਾਰ ਕੀਤੇ, ਉਹ ਸਾਰੇ ਡੇਰੇ ਵਾਲਿਆਂ ਦੀਆਂ ਕੁੜੀਆਂ ਨਾਲ ਕੀਤੇ ਹੈ। ਅਤੇ ਜੇ ਕੇਸ ਦੀ ਪੈਰਵਾਈ ਕੀਤੀ ਜਾਂ ਕੇਸ ਦੀ ਇਨਕੁਆਇਰੀ ਕੀਤੀ, ਉਹ CBI ਨੇ ਕੀਤੀ। ਉਹਦੇ 'ਚ ਕੋਈ ਪੰਜਾਬ ਦਾ ਜਾਂ ਕਿਸੇ ਸਿੱਖ ਦਾ ਕੋਈ ਹਿੱਸਾ ਨਹੀਂ ਸੀ। ਜਿਹਨੇ ਕੈਦ ਕੀਤੀ ਉਹ ਵੀ ਕੋਈ ਸਿੱਖ ਪੰਥ ਨਾਲ ਉਹਦਾ ਕੋਈ ਸੰਬੰਧ ਨਹੀਂ ਸੀ, ਉਹ ਵੀ ਪੰਜਾਬ ਤੋਂ ਹੀ ਬਾਹਰ ਦਾ ਸੀ, ਗੈਰ ਸਿੱਖ ਸੀ। ਇਸ ਕਰਕੇ ਇਹ ਇਨਸਾਫ ਦੀ, ਜੇ ਸਿੱਖਾਂ ਨਾਲ ਝਗੜਾ ਹੁੰਦਾ, ਸਿੱਖ ਜੱਜ ਹੁੰਦਾ, ਸਿੱਖ ਸ਼ਿਕਾਇਤ ਹੁੰਦੀ, ਤੁਸੀਂ ਕਹਿ ਸਕਦੇ ਹੋ ਵੀ ਉਹ ਕੋਈ ਗਲਤ ਕੀਤੀ ਜਾਂ ਕਿਸੇ ਰਿਵੈਂਜ 'ਚ ਕੀਤੀ। ਉਸ ਤੋਂ ਬਾਅਦ ਇਹਨੇ ਫਿਰ ਜਦੋਂ ਇਹਨੂੰ ਇੰਨਾ ਹੀ ਹੰਕਾਰ ਹੋ ਗਿਆ ਵੀ ਮੈਨੂੰ ਤਾਂ ਕੋਈ ਪੁੱਛਣ ਵਾਲਾ ਨਹੀਂ, ਮੈਂ ਕਤਲ ਕਰ ਦਿਆਂ, ਮੈਂ ਬਲਾਤਕਾਰ ਕਰਾਂ। ਜੇ ਪਹਿਲਾਂ ਹੀ ਫੜ ਲੈਂਦੇ ਫਿਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨਹੀਂ ਕਰ ਸਕਦੇ। ਇਹ ਸਾਰਿਆਂ ਲਈ ਸਰਕਾਰ ਜ਼ਿੰਮੇਵਾਰ ਹੈ ਅਤੇ ਸਰਕਾਰ ਦਾ ਜ਼ਿੰਮੇਵਾਰ ਪੰਜਾਬ ਅਤੇ ਪੰਥ ਨੇ ਕਦੇ ਕਿਸੇ ਦੀ ਈਨ ਨਹੀਂ ਮੰਨੀ ਅਤੇ ਨਾ ਹਾਰ ਮੰਨੀ ਹੈ। ਸਾਨੂੰ ਬਹੁਤ ਭਰੋਸਾ ਹੈ ਕਿ ਪੰਥ ਦੇ ਉੱਤੇ, ਪੰਜਾਬ ਦੀ ਧਰਤੀ ਦੇ ਉੱਤੇ ਗੁਰੂ ਦਾ ਹੱਥ ਹੈ ਅਤੇ ਗੁਰੂ ਨਿਰੰਕਾਰ ਹੈ, ਗੁਰਬਾਣੀ ਨਿਰੰਕਾਰ ਹੈ ਅਤੇ ਇਹ ਨਿਰੰਕਾਰ ਨਾਲ ਲੜਾਈ ਲੜਨੀ ਕਿਸੇ ਸਰਕਾਰਾਂ ਦੇ ਵੱਸ ਨਹੀਂ। ਇਹਨਾਂ ਦੀ ਬਦਕਿਸਮਤੀ ਹੈ, ਇਸ ਕਰਕੇ ਪੁੱਠੇ ਰਾਹ ਪਏ ਆ ਅਤੇ ਇਹਦੇ ਨਤੀਜੇ ਸਰਕਾਰਾਂ ਨੂੰ ਭੁਗਤਣੇ ਪੈਣਗੇ। ਧੰਨਵਾਦ।
ਪਰ ਲੱਗਦਾ ਜੀ ਕਿਤੇ ਨਾ ਕਿਤੇ ਸਿਆਸੀ ਕਾਰਨ ਲੱਗਦਾ ਇਹਦੀ ਬਾਰ-ਬਾਰ ਪੈਰੋਲ ਦਿੱਤੀ ਜਾਂਦੀ ਹੈ, ਸਿਆਸੀ ਲਾਹਾ ਲੈਣ ਦੀ ਵੀ ਕੋਸ਼ਿਸ਼ ਕਿਤੇ ਨਾ ਕਿਤੇ BJP ਕਰ ਰਹੀ ਹੈ ਸਾਰਾ ਕੁਝ, ਕਿਉਂਕਿ ਇੱਕ ਦਿਨ ਦੀ ਪੈਰੋਲ ਤੋਂ ਸ਼ੁਰੂ ਹੋਏ ਸੀ ਤੇ 40 ਦਿਨ ਤੱਕ ਪਹੁੰਚ ਗਿਆ, ਉਹ ਵੀ 15 ਵਾਰ ਮਿਲ ਚੁੱਕੀ ਹੈ।
ਜਿਹੜਾ ਤੁਹਾਡਾ ਸਵਾਲ ਆ, ਕਰ ਤਾਂ ਇਸੇ ਕਰਕੇ ਰਿਹਾ ਵੀ ਸਾਨੂੰ ਬੜਾ ਲਾਭ ਆ, ਪਰ ਮੈਂ ਸਮਝਦਾ ਕਿ ਇਹ ਬਦਕਿਸਮਤੀ ਹੈ। ਕੋਈ ਸਰਕਾਰ, ਕੋਈ ਪਾਰਟੀ ਜੇ ਬਲਾਤਕਾਰੀਆਂ ਦੇ, ਗੈਂਗਸਟਰਾਂ ਦੇ, ਪੰਜਾਬ 'ਚ ਵੀ ਪਾਰਟੀਆਂ ਗੈਂਗਸਟਰਾਂ ਦਾ ਸਹਾਰਾ ਲੈ ਰਹੀਆਂ, ਇਹ ਪੰਜਾਬ ਦੇ ਲੋਕਾਂ ਨੂੰ ਸੋਚਣਾ ਚਾਹੀਦਾ। ਪੰਜਾਬ ਦੇ ਲੋਕਾਂ ਦੇ ਸਾਹਮਣੇ ਬੜਾ ਵੱਡਾ ਸਵਾਲ ਹੈ ਕਿ ਅੱਜ ਗੈਂਗਸਟਰਾਂ ਦੇ ਰਾਖੇ ਆਪਣੇ ਆਪ ਨੂੰ ਕਹਿਣ ਅਸੀਂ ਪੰਜਾਬ ਦੀ ਅਗਵਾਈ ਕਰਨਾ, ਸ਼ਰੇਆਮ ਅਗਵਾਈ ਕਰ ਰਹੇ ਆ ਉਹ ਗੈਂਗਸਟਰਾਂ ਦੀ, ਉਹਨਾਂ ਦੀ ਪੁਸ਼ਤ ਪਨਾਹੀ ਕਰ ਰਹੇ ਆ, ਫਿਰ ਉਹ ਆਪਣੇ ਆਪ ਨੂੰ ਇਹ ਕਹਿਣ ਵੀ ਅਸੀਂ ਪੰਥਕ ਹਾਂ। ਇਹੀ ਗੱਲ ਜੇ ਭਾਰਤ ਸਰਕਾਰ, ਜਿਹੜਾ ਮੈਂ ਪਹਿਲਾਂ ਹੀ ਤੁਹਾਨੂੰ ਕਿਹਾ ਵੀ ਐਡੀ ਵੱਡੀ ਉਹ ਸ਼ਕਤੀ ਉਹਨਾਂ ਕੋਲੇ ਹੈ, ਦੁਨੀਆ ਦੀਆਂ ਵੱਡੀਆਂ ਸ਼ਕਤੀਆਂ ਚੋਂ ਆ, ਉਹਨਾਂ ਦਾ ਬਲਾਤਕਾਰੀ ਦੀ ਪੋਲੀਟੀਕਲ ਲਾਹੇ ਲਈ ਜੋ ਬਲਾਤਕਾਰੀ ਅਤੇ ਕਾਤਲਾਂ ਦੀ ਮਦਦ ਲੈਂਦੇ, ਅਤੇ ਮੈਂ ਸਮਝਦਾ ਕਿ ਇਹਨਾਂ ਦਾ ਬੁੱਧੀ ਭ੍ਰਿਸ਼ਟ ਹੋ ਗਈ, ਮੋਦੀ ਦੀ, ਅਮਿਤ ਸ਼ਾਹ ਦੀ ਬੁੱਧੀ ਭ੍ਰਿਸ਼ਟ ਹੋ ਗਈ ਹੈ, ਕਿਉਂਕਿ ਉਹਨਾਂ ਦਾ ਸਮਾਂ ਆ ਗਿਆ। ਕੋਈ ਪਰਮਾਤਮਾ ਜਦੋਂ ਕਿਸੇ ਨੂੰ ਖੱਜਲ ਖੁਆਰ ਕਰਦਾ ਉਹਦੀ ਪਹਿਲਾਂ ਮੱਤ ਮਾਰਦਾ, ਅਤੇ ਇਹਨਾਂ ਦੀ ਮੱਤ ਮਾਰੀ ਗਈ ਅਤੇ ਭਗਵੰਤ ਮਾਨ ਦੀ ਵੀ ਮੱਤ ਮਾਰੀ ਗਈ, ਜਿਹੜਾ ਪੰਜਾਬ ਦੇ ਕਿਸੇ ਜਗਤਾਰ ਸਿੰਘ ਹਵਾਰਾ ਦੀ ਮਾਤਾ ਬੇਸੁਰਤ ਪਈ ਹੈ, ਉਹਨੂੰ ਮਿਲਣ ਲਈ, ਪਰੋਲ ਦੇਣ ਲਈ ਵੀ ਤਿਆਰ ਨਹੀਂ। ਭਗਵੰਤ ਸਿੰਘ ਮਾਨ ਵੀ ਕਹਿੰਦਾ ਵੀ ਨਹੀਂ, ਇੱਥੇ ਲਾਅ ਐਂਡ ਆਰਡਰ ਖਰਾਬ ਹੋ ਜਾਊਗਾ। ਅਤੇ ਮੈਂ ਸਮਝਦਾ ਕਿ ਪੰਥ ਨੂੰ ਅਤੇ ਪੰਜਾਬ ਨੂੰ ਇੱਕ ਬਹੁਤ ਵੱਡੀ ਸੰਘਰਸ਼ ਦਾ ਸਾਹਮਣਾ ਕਰਨਾ ਪੈਣਾ, ਅਤੇ ਇਹਨਾਂ ਨੇ ਆਪ ਦੀ ਮੌਤ, ਰਾਜਸੀ ਤੌਰ 'ਤੇ ਮੌਤ, ਕਿਉਂਕਿ ਗਲਤ ਰਾਹ ਪੈ ਗਏ, ਇਹਨਾਂ ਦੀ ਮੱਤ ਮਾਰੀ ਗਈ, ਆਪਣੇ ਆਪ ਹੀ ਇਹਨਾਂ ਨੇ ਖਤਮ ਹੋ ਜਾਣਾ।
ਬਿਲਕੁਲ, ਇੱਕ ਫਤਿਹ ਜੰਗ ਬਾਜਵਾ ਜਿਹੜੇ BJP ਦੇ ਲੀਡਰ ਹੈ, ਉਹਨਾਂ ਦਾ ਵੀ ਬਿਆਨ ਸਾਹਮਣੇ ਆਇਆ। ਉਹ ਕਹਿੰਦੇ ਕਿ ਮਤਲਬ ਉਹਨਾਂ ਨੇ ਸਮਰਥਨ ਕੀਤਾ ਕਿ ਬੰਦੀ ਸਿੰਘ ਰਿਹਾ ਹੋਣੇ ਚਾਹੀਦੇ ਹੈ। ਤੁਹਾਨੂੰ ਲੱਗਦਾ ਕਿ ਇਹਨਾਂ ਫਤਿਹ ਜੰਗ ਬਾਜਵਾ ਵਰਗੇ ਜਿਹੜੇ ਲੀਡਰ ਹੈਗੇ ਆ, ਇਹਨਾਂ ਦੀ ਗੱਲ ਮੰਨੀ ਜਾਊਗੀ ਜਾਂ ਉੱਥੇ ਸਰਕਾਰ ਤੱਕ ਪਹੁੰਚੂਗੀ?
ਜਿੱਥੋਂ ਤੱਕ ਇਹਨਾਂ ਆਗੂਆਂ ਦੀ, ਜਿਹੜੇ ਕਾਂਗਰਸ ਛੱਡ ਕੇ ਇੱਧਰ ਆਏ ਜਾਂ ਇਹਨਾਂ ਦੇ ਹੀ ਹੈ, ਇਹਨਾਂ ਦੇ ਬਿਆਨਾਂ ਦੇ ਉੱਤੇ ਕੋਈ ਭਰੋਸਾ ਨਹੀਂ ਅਤੇ ਨਾ ਕੋਈ ਸੀਰੀਅਸ ਲੈਣਾ ਚਾਹੀਦਾ। ਇਹ ਮਾੜੇ ਮੋਟਾ ਹਵਾ ਲਈ ਜਾਂ ਚਾਰ ਵੋਟਾਂ ਲਈ ਕਹਿ ਦਿੰਦੇ ਆ, ਪਰ ਕਾਂਗਰਸ ਜਿਹੜੀ ਨੇ ਬੜੇ ਵੱਡੀ ਪੱਧਰ 'ਤੇ ਕਤਲੇਆਮ ਕੀਤਾ, ਜੋ ਸਰਕਾਰ ਰਹੀ ਇਹਨਾਂ ਦੀ, ਉਦੋਂ ਕਿਉਂ ਨਾ ਛੱਡੇ ਬਾਜਵਾ ਸਾਹਿਬ ਦੱਸਣ। ਕਾਂਗਰਸ ਦੀ ਸਰਕਾਰ ਰਹੀ ਹੈ, ਉਦੋਂ ਪਹਿਲਾਂ ਅਕਾਲੀ ਦਲ ਦੀ ਸਰਕਾਰ ਰਹੀ ਹੈ, ਕੈਦ ਤਾਂ ਉਦੋਂ ਪਹਿਲਾਂ ਵੀ ਪੂਰੀ ਹੋ ਗਈ ਸੀ। ਇਹ ਸਾਰਾ ਪਖੰਡ ਕਰਦੇ ਆ, ਐਵੇਂ ਲੋਕਾਂ ਨੂੰ ਬੇਵਕੂਫ, ਲੋਕਾਂ ਨੂੰ ਨਹੀਂ ਬਣਾ ਰਹੇ, ਆਪ ਹੀ ਬੇਵਕੂਫ ਬਣ ਰਹੇ ਆ।
ਹੁਣ BJP. ਅੱਛਾ, ਇੱਕ ਬਰਾੜ ਸਾਹਿਬ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਗੜਗੱਜ ਸਾਹਿਬ ਨੇ ਮੁੱਖ ਮੰਤਰੀ ਸਾਹਿਬ ਨੂੰ ਜਿਹੜਾ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ ਵਾਸਤੇ ਕਿਹਾ ਗਿਆ, ਉਹਨੂੰ ਕਿਵੇਂ ਦੇਖਦੇ ਹੋ? 15 ਤਰੀਕ ਨੂੰ ਉਹਨਾਂ ਨੂੰ ਬੁਲਾਇਆ ਗਿਆ।
ਮੈਂ ਇਹਦੇ ਬਾਰੇ ਦੋ ਗੱਲਾਂ ਕਹਿਣੀਆਂ ਚਾਹੁੰਦਾ ਕਿ ਅਸੀਂ ਮੋਰਚਾ ਵੀ ਅਤੇ ਯੂਨਾਈਟਿਡ ਅਕਾਲੀ ਦਲ ਜਥੇਦਾਰ ਜਗਤਾਰ ਸਿੰਘ ਹਵਾਰਾ ਨੂੰ ਅਸੀਂ ਜਥੇਦਾਰ ਮੰਨਦੇ, ਪਰ ਅੱਜ ਜਥੇਦਾਰ ਕੁਲਦੀਪ ਸਿੰਘ ਗੜਗੱਜ ਉੱਥੇ ਬੈਠੇ ਆ, ਸ਼੍ਰੋਮਣੀ ਕਮੇਟੀ ਨੇ ਨਿਯੁਕਤ ਕੀਤੀ ਹੈ। ਅਸੀਂ ਜਿਹੜਾ ਉਸ ਸੰਸਥਾ 'ਤੇ ਬੈਠਾ ਉਹਦਾ ਪੂਰਨ ਤੌਰ 'ਤੇ ਸਤਿਕਾਰ ਕਰਦੇ। ਜਿੱਥੋਂ ਤੱਕ ਮੈਂ ਇਹਦੇ ਬਾਰੇ ਬਹੁਤ ਗੰਭੀਰਤਾ ਨਾਲ ਇੱਕ ਗੱਲ ਕਹਿਣੀ ਚਾਹੁੰਦਾ ਕਿ ਗੜਗੱਜ ਸਾਹਿਬ ਬਹੁਤ ਗਲਤ ਰਸਤੇ 'ਤੇ ਪਏ। ਪਿੱਛੇ ਜਿਹੇ ਇੱਕ ਜੱਸੀ ਦਾ ਗਾਣੇ ਦਾ ਵਿਵਾਦ ਸੀ, ਉਹਨੇ ਪਹਿਲੀ ਗੱਲ ਤਾਂ ਕੀਰਤਨ ਹੀ ਨਹੀਂ ਕੀਤਾ ਤੇ ਕਿਸੇ ਬੰਦੇ ਨੂੰ ਕੋਈ ਧਾਰਮਿਕ ਤੌਰ 'ਤੇ ਗੱਲ ਕਰਨ ਦਾ ਵੀ ਅਧਿਕਾਰ ਨਹੀਂ। ਇਹ ਤੋਂ ਵੱਡੀ ਕੋਈ ਗਲਤੀ ਤੇ ਇਹ ਤੋਂ ਗਲਤ ਮੈਂ ਇਹ ਤੋਂ ਅਗਾਂਹ ਕੋਈ ਲਫ਼ਜ਼ ਨਾ ਵਰਤਾਂ, ਕਿਉਂਕਿ ਜਥੇਦਾਰ ਹੈ, ਇਹ ਤੋਂ ਵੱਡੀ ਹੋ ਨਹੀਂ ਸਕਦੀ। ਮੈਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਰਦਾਰ ਧਾਮੀ ਸਾਹਿਬ ਨੂੰ ਵੀ ਇਹ ਕਹਿਣਾ ਚਾਹੁੰਦਾ ਕਿ ਉਹ ਰੋਕ ਲਾਵੇ। ਇਸ ਤਰ੍ਹਾਂ ਦਾ ਮਜ਼ਾਕ ਉੱਡ ਰਿਹਾ, ਜਿਵੇਂ ਉਹਨੇ ਪਿੱਛੇ ਜਿਹੇ ਕਿਹਾ ਵੀ ਕੇਸਰੀ ਝੰਡੇ ਚੜਾਓ, ਜੇ ਸਾਰੇ ਪੰਜਾਬ 'ਚ ਇੱਕ ਇੱਕ ਘਰ 'ਤੇ ਵੀ ਮੈਨੂੰ ਝੰਡਾ ਨਹੀਂ ਦਿਸਿਆ ਤੇ ਫਿਰ ਇਹਦਾ ਜ਼ਿੰਮੇਵਾਰ ਕੌਣ ਹੈ? ਸਾਡੇ ਜਿਹੜੇ ਜਥੇਦਾਰਾਂ ਦੇ ਹੁਕਮਾਂ ਦੀ ਜੇ ਲੋਕ ਪਰਵਾਹ ਕਰਨਾ ਤਾਂ ਦੂਰ ਰਹਿ ਗਿਆ, ਉਹਨੂੰ ਕੋਈ ਸੀਰੀਅਸ ਹੀ ਨਹੀਂ ਲੈਂਦਾ। ਇਸੇ ਤਰ੍ਹਾਂ ਸਰਦਾਰ ਭਗਵੰਤ ਸਿੰਘ ਮਾਨ ਨੇ ਪੰਜਾਬ ਦਾ ਬਹੁਤ ਨੁਕਸਾਨ ਕੀਤਾ, ਪੰਥ ਦਾ ਬੜਾ ਵੱਡਾ ਨੁਕਸਾਨ ਕੀਤਾ। ਉਹ ਇੱਕ ਜਿਵੇਂ ਉਹ ਪਹਿਲਾਂ ਹਾਸ ਰਸ ਦਾ ਇੱਕ ਕਲਾਕਾਰ ਸੀ, ਉਹਨੇ ਪੋਲੀਟਿਕਸ ਨੂੰ ਇੱਕ ਹਾਸ ਰਸ ਬਣਾ ਤਾ। ਉਹਦੇ ਵਿਰੁੱਧ ਲੜਾਈ ਲੜਨੀ ਚਾਹੀਦੀ ਹੈ ਸਾਨੂੰ ਬਹੁਤ ਵੱਡੀ। ਪਰ ਇਸ ਤਰ੍ਹਾਂ ਦੀ ਗੱਲ ਜੇ ਉਹਨੇ ਕਿਹਾ ਵੀ ਗੋਲਕ ਚੋਰੀ ਹੁੰਦੀ ਹੈ, ਗੋਲਕ ਚੋਰੀ ਤਾਂ ਧਾਮੀ ਨੇ ਵੀ ਕਿਹਾ, ਸਾਰੀਆਂ ਰਾਜਸੀ ਪਾਰਟੀਆਂ ਕਹਿੰਦੀਆਂ, ਜਿਹੜੀ ਸ਼੍ਰੋਮਣੀ ਕਮੇਟੀ ਦੀ ਸਿੱਟ ਬਣਾਈ ਸੀ ਉਹਨੇ ਵੀ ਕਿਹਾ ਵੀ ਇੱਥੇ ਚੋਰੀ ਹੋਈ ਹੈ। ਅਕਾਲ ਤਖਤ ਤੋਂ ਵੀ ਹੁਕਮ ਹੋਇਆ ਵੀ ਜਿਹੜੇ ਗੁਰੂ ਗ੍ਰੰਥ ਸਾਹਿਬ ਹੈ ਇਹਨਾਂ ਦੇ ਵਿੱਚ ਚੋਰੀ, ਜਿਹੜੇ ਪੈਸੇ ਹੈ ਚੋਰੀ ਹੋਏ, ਕਰਪਸ਼ਨ ਹੋਈ ਹੈ, ਇਹਨਾਂ ਨੇ ਰਸੀਦਾਂ ਨਹੀਂ ਕੱਟੀਆਂ। ਜਿਹੜਾ ਕੋਹਲੀ ਦਾ ਮਾਮਲਾ ਹੈ ਉਹ ਸ਼੍ਰੋਮਣੀ ਕਮੇਟੀ ਨੇ ਅਤੇ ਅਕਾਲ ਤਖਤ ਨੇ ਦੋਹਾਂ ਨੇ ਕਿਹਾ ਵੀ ਇਹ ਤੋਂ 7.5 ਕਰੋੜ ਰੁਪਈਆ ਵਾਪਸ ਲਿਆ ਜਾਵੇ ਅਤੇ ਇਹ ਸਾਰੀ ਲੁੱਟ ਹੀ ਹੈ। ਜੇ ਉਹ ਭਗਵੰਤ ਸਿੰਘ ਮਾਨ ਨੇ ਕਹਿ ਤਾ ਤੇ ਦੂਜੇ ਸਾਰਿਆਂ ਨੂੰ ਕਰੋ ਤੁਸੀਂ ਜੇ ਸੱਦਣਾ ਕਿਵੇਂ? ਇੱਕ ਸਾਹਮਣੇ ਕੋਈ ਲੁੱਟ ਹੋ ਰਹੀ ਹੈ, ਉਹਨੂੰ ਕੋਈ ਲੁੱਟ ਕਹਿੰਦਾ। ਇਸ ਕਰਕੇ ਮੈਂ ਕਹਿਣਾ ਵੀ ਜਥੇਦਾਰ ਗੜਗੱਜ ਬਿਲਕੁਲ ਜਿਹੜਾ ਆਪਣੇ ਆਪ ਨੂੰ ਵੀ ਅਤੇ ਅਕਾਲ ਤਖਤ ਦੀ ਸੰਸਥਾ ਨੂੰ ਵੀ ਇੱਕ ਮਜ਼ਾਕ ਦਾ ਵਿਸ਼ਾ ਬਣਾ ਰਹੇ। ਦੂਜੀ ਗੱਲ, ਮੈਨੂੰ ਬਹੁਤ ਵੱਡਾ ਭਰੋਸਾ ਅਤੇ ਇੱਕ ਸੱਚਾਈ ਹੈ, ਮੇਰੇ ਭਰੋਸੇ ਨਾਲ ਕਰਾਂ ਜਾਂ ਨਾ ਕਰਾਂ, ਕੋਈ ਮਨੁੱਖ ਕਰੇ ਜਾਂ ਨਾ ਕਰੇ, ਕੋਈ ਫਰਕ ਨਹੀਂ ਪੈਂਦਾ। ਸ਼੍ਰੀ ਅਕਾਲ ਤਖਤ ਸਾਹਿਬ ਨਿਰੰਕਾਰ ਦਾ ਤਖਤ ਹੈ, ਉੱਥੇ ਗੁਰੂ ਸਾਹਿਬ ਦਾ ਪਹਿਰਾ ਹੈ। ਉਹਦੇ ਉੱਤੇ ਜੇ ਕੋਈ ਗਲਤ ਬੰਦਾ ਆ ਕੇ ਬੈਠ ਵੀ ਗਿਆ, ਉਹ ਸਵੈ ਸ਼ਕਤੀ ਨਾਲ ਹੀ ਉਹਨੇ ਉੱਥੋਂ ਉੱਡ ਜਾਣਾ।
ਮਤਲਬ ਇਹ ਗਲਤ ਫੈਸਲਾ ਕੀਤਾ ਹੈ, ਸੀਐਮ ਸਾਹਿਬ ਨੂੰ ਬੁਲਾ ਕੇ ਗਲਤ ਫੈਸਲਾ ਕੀਤਾ।
ਤੇ ਉਹ ਰੋਜ਼ਾਨਾ ਹੀ ਜਿਹੜੇ ਗੜਗੱਜ ਸਾਹਿਬ ਬਿਆਨਬਾਜ਼ੀ, ਬਹੁਤ ਕਾਹਲ 'ਚ ਬਿਆਨਬਾਜ਼ੀ, ਇਹਨਾਂ ਦਾ ਅਕਾਲੀ ਦਲ ਦੇ ਜਿਹੜਾ ਝੂਠ ਦਾ ਇੱਕ ਪ੍ਰਚਾਰ ਵਿੰਗ ਬਣਾਇਆ, ਇਹ ਉਹਨਾਂ ਨਾਲ ਮੁਕਾਬਲਾ ਕਰ ਰਹੇ ਵੀ ਨਹੀਂ ਤੁਹਾਡੇ ਨਾਲ ਮੈਂ ਵੱਧ ਬਿਆਨ ਦੇਵਾਂਗਾ। ਬਿਲਕੁਲ ਉਹਨਾਂ ਨੂੰ ਖਾਸ ਕਰਕੇ ਮੈਂ ਇਹਦੇ ਲਈ ਜ਼ਿੰਮੇਵਾਰ ਧਾਮੀ ਸਾਹਿਬ ਨੂੰ ਕਹਿਣਾ ਚਾਹੁੰਦਾ, ਉਹੀ ਜ਼ਿੰਮੇਵਾਰ ਹੈ, ਕਿਉਂਕਿ ਉਹਨਾਂ ਦਾ ਉਹ ਮੁਲਾਜ਼ਮ ਤੌਰ 'ਤੇ ਕੰਮ ਕਰ ਰਿਹਾ, ਉਹ ਜ਼ਰੂਰ ਧਿਆਨ ਦੇਣ। ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਕੌਮੀ ਇਨਸਾਫ ਮੋਰਚੇ ਦੇ ਮੁੱਖ ਬੁਲਾਰੇ ਤੇ ਯੂਨਾਈਟਿਡ ਅਕਾਲੀ ਦਲ ਦੇ ਪ੍ਰਧਾਨ gurdeep singh brar, ਜਿਨ੍ਹਾਂ ਨੇ ਕਿਹਾ ਕਿ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਲਗਾਤਾਰ ਮੋਰਚਾ ਲੱਗਿਆ ਹੋਇਆ ਤੇ ਜਿਹੜੀ ਪੈਰੋਲ ਬਾਰ-ਬਾਰ ਸਰਸੇ ਵਾਲੇ ਗੁਰਮੀਤ ਰਾਮ ਰਹੀਮ ਨੂੰ ਦਿੱਤੀ ਜਾ ਰਹੀ ਹੈ, ਉਹਦਾ ਵੀ ਕਿਤੇ ਨਾ ਕਿਤੇ ਵਿਰੋਧ ਕੀਤਾ, ਕਿਉਂਕਿ ਬੰਦੀ ਸਿੰਘ ਸਜ਼ਾ ਪੂਰੀ ਕਰ ਚੁੱਕੇ ਹੈ, ਉਹਨਾਂ ਨੂੰ ਫਿਰ ਵੀ ਪੈਰੋਲ ਨਹੀਂ ਦਿੱਤੀ ਜਾ ਰਹੀ। ਦੂਜੇ ਪਾਸੇ ਇਸ ਸਾਧ ਨੂੰ ਪੈਰੋਲ ਦੇਣਾ ਕਿਤੇ ਨਾ ਕਿਤੇ ਇੱਕ ਸਿਆਸੀ ਲਾਹਾ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਉਹਨਾਂ ਦਾ ਕਹਿਣਾ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਐਲਾਨ ਕਰਾਂਗੇ ਤੇ ਬੰਦੀ ਸਿੰਘਾਂ ਦੀ ਰਿਹਾਈ ਦੀ ਲੜਾਈ ਲੜਦੇ ਰਹਾਂਗੇ। ਕੈਮਰਾਮੈਨ ਗੁਰਵਿੰਦਰ ਦੇ ਨਾਲ ਅਮਿਤ ਸ਼ਰਮਾ, Rozana Spokesman, ਬਠਿੰਡਾ।